ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਪਰਮਿੰਦਰ। ਅੱਜ ਆਪਾਂ ਖੜੇ ਆ ਪਿੰਡ ਗੋਂਦਪੁਰ, ਮਾਲਪੁਰ ਦੇ ਲਾਗੇ ਤੇ ਨੰਗਲ ਕਲਾਂ ਦੇ ਨਾਲ ਆ। ਇੱਥੇ ਮਟਰਾਂ ਦੇ ਵਿੱਚ ਆਪਾਂ ਪ੍ਰੋਡਕਟ ਪਵਾਏ ਸੀਗੇ ਤੇ ਅੱਜ ਵੀਰ ਜੀ ਹੁਣੀ ਸਾਡੇ ਨਾਲ ਸੀਗੇ। ਆਓ ਇਹਨਾਂ ਤੋਂ ਆਪਾਂ ਰਿਜ਼ਲਟ ਪੁੱਛਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਸ਼ੁਭ ਨਾਮ ਵੀਰੇ?
ਬਲਕਾਰ ਸਿੰਘ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਸ਼ੁਭ ਨਾਮ ਵੀਰੇ?
ਜਗਵੀਰ ਸਿੰਘ ਜੀ।
ਜਗਵੀਰ ਸਿੰਘ ਜੀ। ਆਪਾਂ ਕਿਹੜਾ ਪ੍ਰੋਡਕਟ ਪਾਇਆ ਸੀ ਮਟਰਾਂ ਦੇ ਵਿੱਚ?
ਹਾਂਜੀ। ਅਮੀਰ ਜਿਹੜਾ ਸੀਗਾ ਤੁਹਾਡਾ ਮੌਸ ਦਾ।
ਮੌਸ ਦਾ ਜੀ।
ਮੌਸ ਪਾਇਆ ਸੀ ਤੇ ਦੋ ਸਪਰੇਆਂ ਕਰੀਆਂ। ਪਹਿਲਾਂ ਆਪਾਂ ਹਿਊਮਕ ਦੇ ਕੇ ਗਏ ਸੀ ਤੁਹਾਨੂੰ,
ਹਾਂਜੀ, ਫਿਰ ਫੁੱਲ ਫਲਾਵਰ 'ਤੇ ਕੀਤੀ।
ਹਾਂਜੀ ਹਾਂਜੀ।
ਫਲਾਵਰ ਤੇ ਮੌਸ ਕਰੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਕਿਹੋ ਜਿਹਾ ਰਿਜ਼ਲਟ ਰਿਹਾ ਵਾ ਆਪਣੇ ਮੌਸ ਦਾ?
ਰਿਜ਼ਲਟ ਬਹੁਤ ਵਧੀਆ ਸੀਗਾ ਜੀ।
ਵਜਨ ਵਧੀਆ ਬਣਿਆ ਬਾਈ।
ਠੀਕ ਆ, ਵਜਨ ਵਧੀਆ ਬਣਿਆ।
ਵਜਨ ਬਹੁਤ ਸੀਗਾ।
ਤੇ ਤੁਸੀਂ ਦੱਸ ਰਹੇ ਸੀ ਕਿੰਨੀਆਂ ਬੋਰੀਆਂ ਹੋਈਆਂ ਖੇਤ ਦੇ ਵਿੱਚੋਂ?
ਬਵੰਜਾ
ਇਹ ਖੇਤ ਵਾ ਜੀ ਪੂਰਾ ਇੱਕ ਬਵੰਜਾ ਬੋਰੀਆਂ ਹੋਈਆਂ ਜੀ ਇਹ 'ਚੋਂ।
ਬਵੰਜਾ ਬੋਰੀਆਂ ਹੋਈਆਂ।
ਹਾਂਜੀ, ਕਿਸੇ ਵੀ ਬੋਰੀ ਦਾ ਪੰਤਾਲੀ ਕੇ ਜੀ ਤੋਂ ਘੱਟ ਨਹੀਂ ਸੀਗਾ ਜੀ weight।
ਅੱਛਾ, ਪੰਤਾਲੀ ਕਿਲੋ ਭਰਤੀ ਸੀਗੀ ਇੱਕ ਬੋਰੀ ਦੀ।
ਹਾਂਜੀ, ਇੱਕ ਬੋਰੀ ਦੀ।
ਆਮ ਇੱਧਰ ਕਿੰਨੀ ਭਰਤੀ ਰਹੀ ਇੱਕ ਬੋਰੀ ਦੀ?
ਐਵੇਂ ਅਠੱਤੀ, ਉਨਤਾਲੀ,
ਅਠੱਤੀ ਕਿੱਲੋ, ਚਾਲੀ ਕਿੱਲੋ,
ਅੱਛਾ
ਬੜੀ ਆ ਚਾਲੀ ਸੀਗਾ ਜੀ।
ਵੱਧ ਤੋਂ ਵੱਧ ਚਾਲੀ ਇਕਤਾਲੀ ਤੱਕ ਦਿੱਤਾ, ਜਾਣੀ ਕਿ ਇੱਧਰ ਇਸ ਖੇਤ ਨੇ weight ਜ਼ਿਆਦਾ ਦਿੱਤਾ।
ਇੰਨਾ ਇਹ ਪੰਤਾਲੀ ਨਿਕਲਿਆ ਜੀ।
ਅੱਛਾ,
ਹਾਂਜੀ
ਹਾਂਜੀ ਹਾਂਜੀ।
ਇਹ ਪੰਤਾਲੀ ਨਿਕਲਿਆ ਵਾ।
ਹਾਂਜੀ ਹਾਂਜੀ।
ਹਾਂਜੀ।
ਮੌਸ ਦੀ ਇਹਨਾਂ ਨੇ ਸਪਰੇਅ ਕਰੀ ਸੀਗੀ ਤੇ ਮੌਸ ਦਾ ਮਟਰਾਂ ਦੇ ਵਿੱਚ ਵਜਨ ਬਹੁਤ ਸੋਹਣਾ ਬਣਿਆ ਤੇ ਇਹ ਕਹਿੰਦੇ ਸੀ ਦਾਣਾ ਪੂਰਾ ਭਰਿਆ ਹੋਇਆ ਸੀ। ਹੁਣ
ਹੁਣ ਵੀ ਫਲ ਬਹੁਤ ਆ।
ਹੁਣ ਵੀ ਫਲ ਬਹੁਤ ਬਾਈ ਅੱਗੇ ਵੀ।
ਤੁਸੀਂ ਦੇਖ ਸਕਦੇ ਆ ਹੱਲੇ ਵੀ ਇਹ ਦੂਜੀ ਤੜਾਈ ਇਹਨਾਂ ਨੇ ਕਰਨੀ ਆ ਹੱਲੇ, ਤੇ ਫਲ ਹੱਲੇ ਵੀ ਬਹੁਤ ਲੱਗਾ ਹੋਇਆ। ਇਹ ਹੁਣ ਪਾਣੀ ਲਾ ਕੇ ਫਿਰ ਦੂਜੀ ਤੜਾਈ ਕਰਨਗੇ। ਬਾਕੀ ਮਿਲਦੇ ਰਵਾਂਗੇ ਤੁਹਾਨੂੰ ਅਗਲੇ ਰਿਜ਼ਲਟਾਂ ਦੇ ਨਾਲ। ਧੰਨਵਾਦ ਜੀ।